ਇੱਕ ਚੰਗਾ ਹਮਸਫ਼ਰ ਸ਼ੀਸ਼ੇ ਦੇ ਪਰਛਾਵੇਂ ਵਰਗਾ ਹੁੰਦਾ। ਜਿਵੇਂ ਸ਼ੀਸ਼ਾ ਲਿਹਾਜ਼ ਨਹੀਂ ਕਰਦਾ, ਜਿਸ ਤਰ੍ਹਾਂ ਦੇ ਤੁਸੀਂ ਹੋ ਉਸੇ ਤਰ੍ਹਾਂ ਦਾ ਤੁਹਾਨੂੰ ਦਿਖਾਉਂਦਾ ਹੈ ਅਤੇ ਤੁਹਾਡੀਆਂ ਔਕੜਾਂ, ਤੁਹਾਡੇ ਗੁਣ, ਤੁਹਾਡੇ ਔਗਣ, ਤੁਹਾਡੀਆਂ ਮੁਸੀਬਤਾਂ, ਹਰ ਇੱਕ ਚੀਜ਼ ਨੂੰ ਉਸੇ ਤਰ੍ਹਾਂ ਦੱਸ ਕਰਦਾ ਹੈ। ਇਸੇ ਤਰ੍ਹਾਂ ਉਸੇ ਤਰ੍ਹਾਂ ਹੀ ਤੁਹਾਡਾ ਜਿਹੜਾ ਹਮਸਫ਼ਰ ਹੈ, ਉਹ ਵੀ ਤੁਹਾਡੀ ਜ਼ਿੰਦਗੀ ਨੂੰ ਨਿਖਾਰਦਾ ਹੈ। ਉਹ ਵੀ ਹਰ ਪਲ ਹਰ ਘੜੀ ਤੁਹਾਡੇ ਨਾਲ ਅਤੇ ਤੁਹਾਡੇ ਦੁੱਖ ਸੁੱਖ ਵਿੱਚ ਹਾਜ਼ਰ ਰਹਿੰਦਾ। ਜਿਵੇਂ ਇੱਕ ਮੂਰਤੀਕਾਰ ਹੈ, ਉਹ ਪੱਥਰ ਨੂੰ ਤੋੜ ਕੇ ਤੋੜ ਕੇ ਉਹਦੇ ਵਿੱਚੋਂ ਇੱਕ ਮੂਰਤ ਤਿਆਰ ਕਰਦਾ, ਅਤੇ ਉਸੇ ਤਰ੍ਹਾਂ ਤੁਹਾਡਾ ਹਮਸਫ਼ਰ ਵੀ ਤੁਹਾਨੂੰ ਨਿਖਾਰਦਾ ਹੈ, ਤੁਹਾਡੇ ਹਰ ਦੁੱਖ ਸੁੱਖ ਵਿੱਚ ਹਾਜ਼ਰ ਹੁੰਦਾ। ਜਦੋਂ ਕੋਈ ਵੀ ਨਾ ਤੁਹਾਡੇ ਨਾਲ ਖੜ੍ਹਾ ਹੋਵੇ, ਉਹ ਖੜ੍ਹੇਗਾ। ਇਸ ਲਈ ਉਸ ਦੀ ਇੱਜ਼ਤ ਮਾਣ ਕਰੋ, ਖੁਸ਼ ਰੱਖੋ, ਤੰਦਰੁਸਤ ਰੱਖੋ, ਚੜ੍ਹਦੀ ਕਲਾ।